ਇਹ ਤਾਂ ਪਬਲਿਕ ਦਾ ਬਾਤ ਕਰਾਂਗੇ ਅੱਛਾ ਅੱਛਾ ਚੱਲ ਬਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਉਹਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 10000 ਰੁਪਿਆ ਏਜੰਟ ਕੋਲੋਂ ਰੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹਦੇ 420 ਦੇ ਦਰਜ ਆ ਜਿਨੇ ਲੱਖਾਂ ਰੁਪਈਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਪਾਨਾ ਸਿੱਧੂ ਮਲੇਰਕੁਰਲੇ ਜੇਲ੍ਹ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਪਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆਕੇ ਸਦਰ ਥਾਣੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮਕਦਮਾ ਇੱਕ ਹੋਰ ਦੇਤਾ ਕਹਦਾ ਮਕਦਮਾ ਚੈਨੀ ਖੋਣ ਦਾ ਮਕਦਮਾ ਵੀ ਭਾਨੇ ਨੇ ਚੈਨੀ ਖੋਹੀ ਆ 379 ਬੀ ਖੋਹ ਦਾ ਮਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੋਲੋਂ ਤਣ ਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਨਲਾਈਨ ਦੁਨੀਆਂ 'ਚ ਫੇ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਇਹ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਇੰਨੇ ਬੁੱਚੜੇਪਨੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾ ਦੇਖ ਰਿਹਾ ਵੀ ਕਿਵੇਂ ਚੈਨੀ ਖਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਾ ਚਲਾਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦਮੀ ਪਾਰਟੀ ਦੇ ਸਮਰਥੀ ਚੀਕਾ ਮਾਰਦੇ ਸੀ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸਰਾਂ ਭਾਨੇ ਨੇ ਲੈ ਲੇ ਹੋਣੇ ਹੀ ਪੈਸੇ ਮੰਗ ਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਲੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕਾਂ ਨੂੰ ਇਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾਂ ਜੀ ਵੀ ਸਤਾਈ ਜਾਂਦਾ ਕਟਾਈ ਵੀ ਜਾਂਦਾ ਜਲੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਨੰਗੀਆਂ ਨੀਆਂ ਹੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਆ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਪਹਾਨਾ ਕੇਦਾ ਪੁੱਤ ਨਹੀਂ ਇਹਦਾ ਭਰਾ ਨਹੀਂ ਕਿਹਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਇਕੱਲਾ ਪਿਓ ਹੀ ਐ ਘਰੇ ਭਰਾ ਹੀ ਐ ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਿਹਾ ਕਿ ਨਹੀਂ ਕੁੱਟ ਰਿਹਾ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅੱਥੋਂ ਮੰਗਣਗੇ ਜੇ ਤਾਂ ਮਾੜੀ ਮੋਟੀ ਵੀ ਬਾਈ ਅਣਖ ਗੈਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਦੋਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਹਰ ਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇੱਥੋਂ ਜਮਾਨਤ ਉਹ ਦੋ ਪਰਚੇ ਹੋਰ ਉਤੋਂ ਉਹ ਚਾਰ ਹੋਰ ਆਹੀ ਕੁਝ ਚੱਲੀ ਜਾਊਗਾ ਖੈਰਿਆਲੀ ਅੱਜ ਖੈਰਿਆਲੀ ਹੋਣੀ ਆ ਬਿਲਕੁਲ ਖੈਰਿਆ ਦਾ ਵੀ ਇਹੀ ਹੋਇਆ ਇੱਕ ਪਰਚੇ ਜਮਾਨਤ ਉਹ ਹੀ ਦੂਜਾ ਦੇਤਾ ਉਤੋਂ ਜਮਾਨਤ ਹੋਈ ਉਹ ਜਮਾਨਤ ਰੱਦ ਕਰਾਉਣ ਦੀ ਖਾਤਰ ਭੰਤਮਾਨ ਵਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਭੰਤਮਾਨ ਨੇ ਸੁਖਪਾਲ ਸਿੰਘ ਖੈਰੇ ਦੀ ਜਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ 2-250 ਵਕੀਲਾਂ ਦੀ ਟੀਮ ਹੈ ਪਰ ਦਿੱਲੀੋਂ ਉਹ ਵਕੀਰ ਲਿਆਦੇ ਨੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਜੇ ਪੰਨ 200 ਰੁਪਇਆ ਲੱਗਿਆ ਉਹ ਤੇ ਉਹ ਪੈਸਾ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭੰਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫਯੂਲ ਪੈਸਾ ਪੰਜਾਬ ਦਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਹੈ 62000 ਕੋਟ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਖਿੱਚੇ ਜਾ ਰਹੇ ਹੈ ਉਹ ਵਿਆਹਾਂ ਦੇ ਖਰਚੇ ਦਿੱਤੇ ਜਾ ਰਹੇ ਐ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਹਾਜਾਂ ਦਾ ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਚਿੱਟਾ ਮਾ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਗਿਆ ਅੱਜ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਯੇ ਰੱਖਣੇ ਆ ਐਸਾ ਐਕਸਪੀਡੈਂਟ ਮਿਸਪੈਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲੇ ਲੀਕ ਕਰਕੇ ਆਪਣੇ ਬੰਦੇ ਨੂੰ ਪੇਪਰ ਦਵਾ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲਿਓ ਆਵਾ ਬਈ ਆ ਆਹ ਹੈ ਐਂਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰ ਲੈ ਰੱਖੀ ਹੁੰਦਾ ਚਿੱਟਾ ਪੁੱਸ ਲੋ ਖੋਲਾ ਬਾਈ ਬਾਹਰ ਕਰੀ ਆ ਆਮ ਹੈ ਜੇ ਘਟਿਆ ਤਾਂ ਥੱਲੇ ਰੱਖ ਲਿਓ ਵਾਹ ਆਵਾ ਬਈ ਆ ਆਮ ਆਮ ਜੀ ਲੈ ਲਓ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਹੈ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮ੍ਹਾਂ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ ਬਿਲਕਦੀਆਂ ਪਿੰਡਾਂ 'ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਤੇ ਜੇ ਅਸੀਂ ਸਵਾਲ ਪੁੱਛਦੇ ਹਾਂ ਰਲਕਦੇ ਆ ਉਹ ਮੇਰੇ ਲਈ ਪਰਚਾ ਦਿੱਤਾ ਸੀ ਤੂੰ ਉਥੇ ਚਿੱਟੇ ਦਾ ਤਰਨ ਤਾਰਨ ਫਰੀਕੇ ਪੱਤੇ ਨੇ ਮੇਰੇ ਤੇ ਪਰਚਾ ਕੀਤਾ ਸੀ ਤੂੰ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਭਾਨਾ ਪੰਤਾ ਅੰਦਰ ਹੋਰ ਚੇਨੀ ਖੋਣ ਦੇ ਪਰਚੇ ਦੇਤੇ ਕਿ ਸਵਾਲ ਪੁੱਛ ਦੇ ਦਨੂ ਬਈ ਹਜੇ ਤੈਨੂੰ ਵੀ ਛੱਟ ਸਕਦੇ ਆ ਯਾਤਰਾ ਚੱਲੀ ਜਾਂਦੀ ਐ ਉਹ ਉਸ ਤਰ੍ਹਾਂ ਹੈ ਤੂੰ ਮੈਨੂੰ ਪੁੱਛ ਕੈਂ ਓਥੇ ਇੱਕ ਮਿੰਟ ਤੇ ਇੱਕ ਮਿੰਟ ਉਹ ਖੜ ਜਾ ਤੂੰ ਫਿਰ ਇਕ ਨਾ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ 3 ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਅੱਜ ਵੀ ਵੀ 80 ਦੇ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜੈਦਰ ਕੌਂਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਐ ਕਿਵੇਂ ਤਸ਼ੱਦਦ ਕੀਤਾ ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਰੋੜੇ ਕੀ ਅਸੀਂ 90 ਦਾ ਦੌਰ ਨਹੀਂ ਹੋਣੇ ਕੀ ਐਨੀ ਨਿੱਜੀ ਦਸ਼ਮਣੀ ਪਾਲ ਰਿਹਾ ਭਵੰਤ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੇ ਨਾਲ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰ ਸਿਮਰਤ ਕੌਰ ਵਰਗੀਆਂ ਨੂੰ ਕਿ ਸਿਮਰ ਉਹ ਫਲਾਨੀ ਐਟਮ ਕੀ ਹੈ ਕਿ ਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੋਈ ਬੋਲਿਆ ਤੂੰ ਕੈਪਟਨ ਅਮਰਿੰਦਰ ਨੂੰ ਕਿ ਪਜਾਮੀ ਐਂ ਚਾੜਦਾ ਐ ਇਹ ਅਯਾਸ਼ ਐ ਤੇ ਰੂਸਾ ਲਈ ਫਿਰਦਾ ਐ ਤੇਰੇ ਨਾਲ ਕਿਸ ਨੇ ਐਂ ਕੀਤਾ ਨੀ ਯਾਰ ਤੈਨੂੰ ਨੰਗਾ ਕਰਕੇ ਇਹਨੇ ਢਾਇਆ ਨੀ ਜਾ ਕੇ ਇਸਕੇ ਸੀਆਈ ਸਟਾਫ ਸੱਟੇ ਅੱਗੇ ਅੱਜ ਅਸੀਂ ਤੁਹਾਨੂੰ ਕੋਈ ਦ੍ਰੀੜ ਨਾਲ ਸਵਾਲ ਪੁੱਛਦੇ ਆ ਤੁਹਾਡਾ ਨਾ ਲਾ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ਦਦ ਢਾਉਣਗੇ ਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪੁਲਾ ਜਾ ਚੁੱਕਿਆ ਰਿਮਾਂਡ ਤੇ ਉਹਨੂੰ ਕਬੀ ਉਦਾਂ ਹੀ ਗੱਲ ਹੋ ਗਈ ਸੀਗੀ ਜਿੱਦੇ ਭਾਨੇ ਨੂੰ ਉਦੋਂ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜੇ ਰਮਾਨ ਨਹੀਂ ਮਿਲਿਆ ਜੱਜ ਨੇ ਦਵਾਰਾ ਕਹਤਾ ਵੀ ਜੇਲ੍ਹ ਛੱਡ ਦਿਓ ਉਦੋਂ ਬਾਅਦ ਸੀਆਈ ਸਟਾਫ ਇਹ ਲੈ ਜਾਣੇ ਲਿਆਏ ਸੀ ਤੇ ਸੀਆਈ ਸਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਨੇ ਨੂੰ ਕਿ ਹਲੇ ਤੂੰ ਬੰਦਾ ਬਣਿਆ ਨਹੀਂ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ ਹੈ ਕਿ ਦਵਾਰੇ ਦੀ ਗੱਲ ਹੈ ਤੂੰ ਭਾਨੇ ਨੂੰ ਦਵਾਰੇ ਲਗਾਇਆ ਕਿਉਂ ਦਿਖਾਉਣ ਲੱਗ ਗਿਆ ਰੰਗ ਆਪਣਾ ਇਹਰ ਭਾਈ ਜਿਹਦੇ ਯਾਤਰਾ ਤੇਰੀ ਉੱਧੀ ਕਹਤਾ ਸੀ ਤੂੰ ਵੀ ਇਹ ਕਹੂਗਾ ਗੰਮਾ ਬਿਲਕੁਲ ਜਿਹਦੇ ਯਾਤਰਾ ਤਦਿਆ 14 ਦਿਨ ਅਸੀਂ ਕਹਿਤਾ ਸੀ ਕਿ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਿਰੇ ਨਹੀਂ ਚੜ੍ਹਣ ਦੇਣਾ ਸਾਡੇ ਬੰਦੇ ਨੂੰ ਠੱਠ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਦਮੇ ਦਰਜ ਕਰਨਗੇ ਆ ਦੇਖੋ ਚੈਨੀ ਖੋਣ ਦਾ ਪਰਚਾ ਵੀ ਭਾਨਨੇ ਨੇ ਕਿਸੇ ਕੋਲ ਚੈਨੀ ਖੋਲੀ ਜੀ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਛ ਹਾਂ ਜੀ ਕਰਵਾ ਦੇ ਗਏ ਨੇ ਹੂੰ ਪਰ ਇਹਨਾਂ ਤੁਸੀਂ ਇਹ ਦੱਸ ਲੋਗੇ ਕੀ ਮਾਰੇ ਕਰਦਾ ਮੈਂ ਚਲਾਉਣਾ ਹਾਂ 80 40 ਕੀ ਨਹੀਂ ਹੂੰ ਇਸ ਤਰ੍ਹਾਂ ਬਈ ਬੜੇ ਪੰਜਾਬ ਦੇ ਲੋਕ ਕੋ ਤੁਸੀ ਜਵਾਬ ਦੇਣਾ ਯਾਰ ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ ਥੋੜੀ ਮਰਜ਼ੀ ਹੈ ਘਰਾਂ 'ਚ ਬੈਠੇ ਰਹੋ ਥੋੜੀ ਮਰਜ਼ੀ ਹੈ ਠੀਕ ਆ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋٹے ਉਹ ਮਰਵਾ ਦੇਣਗੇ ਜਾਂ ਜੇਲ੍ਹ ਸਤਾ ਦੇਣਗੇ ਠੀਕ ਆ ਫਿਰ ਉਦੋਂ ਬਾਅਦ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਤਾਂ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਔਰ ਸਿੱਟਿਆ ਪਿਆ ਜੇਲ੍ਹਾਂ 'ਚ ਪਹਿਲਾਂ ਜੋ ਕਮਾਲ ਹੈ ਬਈ ਇਨਾ ਹੁਣ ਹੁਣ ਸਾਮੋ ਨਾ ਹੁਣ ਸਾਮੋ ਇਹੀ ਬੰਦਨ ਸਾਹਿਬ ਰਹਿ ਗਿਆ ਬੁਰਾ ਨਾ ਤੇ ਬੇਨਤੀ ਆ ਤੁਹਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਇਕੱਠ ਆ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗਾ ਜਜਵਾਦ ਮਾੜੇ ਮੋਟੇ ਜਾਂਦੇ ਜਾਗਦੇ ਤੇ ਬਾਈ ਟੈਕਟਰ ਟਰਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟਦਨਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਲਤ ਦੇ ਵਿੱਚ ਹਰ ਬੰਦਾ ਉੱਥੇ ਪਹੁੰਚਣਾ ਚਾਹੀਦਾ ਸਾਡੀਆਂ ਮਾਮਾ ਭੈਣਾਂ ਨੌਜਵਾਨ ਬਜ਼ੁਰਗ ਹਰ ਹਾਲਤ ਵਿੱਚ ਪਹੁੰਚੋ ਜੇ ਚਾਹੁੰਦੇ ਆ ਕਿ ਭਾਨੇ ਨੂੰ ਇਹਦੇ ਜ਼ਬਰ ਤੋਂ ਬਚਾਇਆ ਜਾਵੇ ਜ਼ਬਰ ਹੈ ਇਹ ਜਲਮਤ ਤਸ਼ੱਦਦ ਹੈ ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ ਅੱਜ ਬੰਦੇ ਰਾਤ ਨੂੰ ਫੇਰ ਕੀ ਕਰਾਊਗਾ ਇੱਥੇ ਵੀ ਅੱਗੇ ਘੱਟ ਹੋਈ ਅੱਜ ਹੋਰ ਕਰੋ ਇਹਦੇ ਨਾਲ ਆਪਾਂ ਦੇਖਦੇ ਰਹੇ ਹਾਂ ਕਿਵੇਂ ਗੁਪਤੰਗਾਂ ਦੇ ਵਿੱਚ ਮਿਰਚਾਂ ਪਾ ਦਿੰਦੇ ਆ ਕੀ ਕੁਛ ਕਰਦੇ ਨੇ ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ ਪੜੀ ਹਲੇ ਵੀ ਨਾ ਜਾਗੇ ਹਲੇ ਵੀ ਨਾ ਸੋਚਿਆ ਹਰ ਆ ਬੜਾ ਕੰਮ ਕੋਈ ਹੋ ਨਹੀਂ ਰਿਹਾ ਡਾਂਗਾ ਨਾ ਦਵਾਉਂਦੇ ਆ ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ ਡਾਂਗ ਨਾ ਦਵਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾ ਮਰੀ ਜਾਂਦੇ ਆ ਜਵਾਨੀ ਬਾਲ ਭੱਜੀ ਜਾਂਦੀ ਆ ਵੇਰਜਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੁਝ ਮਿਲਦਾ ਉਹ ਵੀ ਦਵਾਗੇ ਧਰਨਿਆਂ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੁਝ ਦਿੱਤਾ ਉਹ ਕੇ ਦੀ ਕਣਕ ਕੱਟਦੀ ਕੇ ਦੇ ਵਜੀਫੇ ਕੱਟਦੇ ਕਨੇ ਹਜ਼ਾਰ ਹਜ਼ਾਰ ਰੁਪਇਆ ਆਇਆ ਗੁਰੂ ਖਾਤੇ ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ 'ਚ ਹੀ ਜਾਵਾਂਗੇ ਮੁੱਦੇ ਲਝਾਉਣ ਦੀਆਂ ਗੱਲਾਂ ਨੇ ਕਹਿੰਦੇ ਕਹਿੰਦੇ ਸਾਡੇ ਕੋਲੇ ਖੁਸ਼ੀ ਆਉਣ ਵਾਲੀ ਐ ਮੁੱਦਾ ਲਝਾਉਣ ਦੀ ਗੱਲ ਐ ਆਉਣ ਲੈ ਦਿਨਾਂ ਦੇ ਵਿੱਚ ਪਤਾ ਨਹੀਂ ਆਇਆ ਕਹਿੰਦੇ ਸਾਡੇ ਕੋਲੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋਜੀ ਆ ਤੁਹਾਡਾ ਹੀ ਬੱਚਾ ਜੀ ਇਹ ਬੂਟਪ ਇੰਨਾ ਚ ਥੋੜੀ ਜਿਹਾ ਆਪਾਂ ਦੇਖ ਲਿਆ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾਣਾ ਬੁੱਟਾ ਲੈ ਗਿਆ ਹੁਣ ਬੱਚਾ ਲਿਜਾ ਕੇ ਲੋਕਾਂ 'ਚ ਫੜਾ ਦਿਆ ਕਰਨਗੇ ਵੀ ਆਹ ਲਓ ਜੀ ਤੁਹਾਡਾ ਹੀ ਜਵਾਕ ਐ ਲੋਕ ਕਹਿੰਦੇ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਬੈਨ ਚਲਾਊ ਆਉਣ ਵਾਲੇ ਦਿਨਾਂ ਚ ਕੰਬੈਨ ਵੀ ਚਲਾਊ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰਨੇ ਆ ਇਹਨਾਂ ਨੇ ਮੈਂ ਛੋਡੇ ਵਰਗਾ ਮੈਂ ਇੰਜਨਾ ਮਰੇ ਪੈਂਦਾ ਰਿਹਾ ਲਾ ਕੇ ਮਛਰਦਾਨੀਆਂ ਮੈਂ ਆਖਰੇ ਦੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਟੋਰੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰਨੇ ਆ ਇਹਦਾ ਬੋਰਡ ਲੱਗੇ ਜਣ ਬੱਚੇ ਵਾਲੇ ਪਤਾ ਹੀ ਨਹੀਂ ਕੁਛ ਵੀ ਇਹ ਬੋਰਡ ਵੀ ਜਮਾ ਕੇ ਰੱਖ ਸਕਦੇ ਆ ਬੋਰਡ ਬੋਰਡ ਲੱਗ ਸਕਦਾ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ ਕੋਈ ਜਮੂੜ ਲਾ ਰਹੇ ਆ ਜੀ ਬਹੁਤ ਹੋਊਗਾ ਭਈ ਇਹ ਉਹ ਤੁਹਾਡੀ ਮਰਜ਼ੀ ਆ ਭਲਾ ਬੋ ਅਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀ ਨਾ ਜ਼ਮੀਰਾਂ ਕਿ ਯਾਦ ਨਹੀਂ ਜੰਦੀਆਂ ਕਿ ਜਦੋਂ ਪੰਜਾਬ ਦਾ ਧੱਕਾ ਹੋ ਰਿਹਾ ਜ਼ੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ ਜਾ ਰਿਹਾ ਸਾਡੀ ਬੋਲੀ ਸਾਡੇ ਪਾਣੀ ਸਾਡੇ ਇਤਿਹਾਸ ਸਾਡੇ ਵਿਰਸੇ ਤਾਂ ਪਿੰਡ-ਪਿੰਡ ਫਿਰਦੇ ਆ ਅੱਜ ਵੀ ਪਿੰਡ ਅਸੀਂ ਹੁਣ ਐਸ ਵੇਲੇ ਆ ਪਿੰਡ ਬਈ ਦਾ ਚੱਠੇ ਵਾਲਾ ਜੌਰਸ ਵਾਲਾ ਬੰਦਾ ਵੇ ਇੰਨੇ ਜ਼ਮੀਰਾਂ ਨਾਲ ਕੱਲੇ ਆਉਦਿਆਂ ਵਾਲੀ ਦੱਬੀਆਂ ਪਈਆਂ ਨੇ ਉਹਨਾਂ ਨੂੰ ਆਏ ਗਏ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਸੌਣੇ ਹੋ ਮੌਤ ਤੱਕ ਕਦੋਰੀਆਂ ਤੁਸੀਂ ਇੱਕ ਵਾਰੀ ਜਾ ਤੱਕ ਰਭੀ ਸਾਡੇ ਪੰਚਾਇਤ ਜਾਂਦੇ ਨਹੀਂ ਨਹੀਂ ਭਾਨਾਂ ਦੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਇਆ ਜੇ ਸਰਕਾਰਾਂ ਕਰਨ ਭਾਨਾਂ ਝੋਟ ਦੀ ਕੀ ਲੋੜ ਹੀ ਨਹੀਂ ਤਿੰਨ ਜਰੀ ਵਾਲ ਦੀ ਸੁਣਦਾ ਪਹਿਲਾ ਆਏਗਾ ਨਾ ਹੀ ਭਾਈ ਬਾਦਲਾਂ ਦੇ ਹੈਲੀਕਾਪਟਰ ਚੋਂ ਅੱਗ ਨਹੀਂ ਦਿੰਦੀ ਚੁੱਲਿਆਂ ਦੀ ਗਰੀਬਾਂ ਦੇ ਹੁਣ ਇਹਦਾ ਜਹਾਜ਼ ਕਿਹੜਾ ਗਲਗਾਂ 'ਚ ਚੱਲਦਾ ਭਾਈ ਗਨਮੈਨ ਦੇਖ ਲੈ ਇਹ ਭਾਈ ਸਹੀ ਨਹੀਂ ਨਾ ਉਹ ਨਹੀਂ ਸਿਕਿਉਰਿਟੀ ਆ ਜੀ ਕੀ ਬਦਲਿਆ ਟੱਕਾ ਨਹੀਂ ਬਦਲਿਆ ਜੀ ਕੱਲੇ ਇਸ ਤਿਆਰ ਉਧਰੋਂ ਜੋ ਕੋਈ ਨਹੀਂ ਉਸ ਕੁਝ ਕਰਦਾ ਠੀਕ ਆ ਭਾਈ ਦਿੱਤੀ ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰੋਂ ਉੱਠੇ ਭਾਈ ਬਣ ਕੇ ਇੰਨੇ ਯਾਰ ਭਾਨੇ ਨਾਲ ਨਹੀਂ ਹੋ ਰਿਹਾ ਸਾਡੇ ਨਾਲ ਹੋ ਰਿਹਾ ਬਾਰੀ ਸਾਰਿਆਂ ਦੀ ਉਹਨੇ ਯਾਦ ਰੱਖਿਓ ਬਖਸ਼ਾ ਕੋਈ ਨਹੀਂ ਜਾਣਾ ਜੀ